ਬਾਬਾ ਸਾਹਿਬ ਅੰਬੇਡਕਰ ਦੇ ਅਧੂਰੇ ਕਾਰਵਾਂ ਨੂੰ ਅੱਗੇ ਵਧਾਉਣ ਦੇ ਲਈ ਕੋਈ ਸਾਰਥਕ ਕਦਮ ਕਰ ਰਹੇ ਆ, ਚਲਾ ਰਹੇ ਆ? ਮੈਨੂੰ ਲੱਗਦਾ ਨਹੀਂ। ਅਸੀਂ ਲੋਕ, ਜਿੰਨੇ ਵੀ ਲੋਕ ਆ, ਬਾਬਾ ਸਾਹਿਬ ਅੰਬੇਡਕਰ ਦਾ ਸਿਰਫ ਤੇ ਸਿਰਫ ਗੁਣਗਾਨ ਕਰਦੇ ਆ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਮੈਂ ਮੂਰਤੀ ਪੂਜਕ ਨਹੀਂ, ਮੈਂ ਮੂਰਤੀਆਂ ਭੰਨਣ ਵਾਲਾ। ਤਾਂ ਸਾਥੀਓ, ਅੱਜ ਅਸੀਂ ਲੋਕ ਕੀ ਕਰ ਰਹੇ ਹਾਂ? ਅਸੀਂ ਕੁਝ ਵੀ ਨਹੀਂ ਕਰ ਰਹੇ। ਅਸੀਂ ਸਿਰਫ ਸੈਲੀਬ੍ਰੇਸ਼ਨ ਕਰਦੇ ਹਾਂ, ਇਸ ਤੋਂ ਵੱਧ ਕੇ ਕੁਝ ਵੀ ਨਹੀਂ ਕਰਦੇ। ਅੱਜ ਜ਼ਰੂਰਤ ਹੈ ਕਿ ਬਾਬਾ ਸਾਹਿਬ ਅੰਬੇਡਕਰ ਦੇ ਫਲਸਫੇ ਨੂੰ ਘਰ ਘਰ ਦੇ ਵਿੱਚ ਪਹੁੰਚਾਇਆ ਜਾਏ, ਕਿਉਂਕਿ ਮੌਸੇ ਤੁੰਗ ਨਾਂ ਦਾ ਇੱਕ ਆਦਮੀ ਜਿਹੜਾ ਚੀਨ ਦੇ ਵਿੱਚ ਪੈਦਾ ਹੋਇਆ ਔਰ ਉਹਦੇ ਫਾਦਰ ਦੀ ਮੌਤ ਹੋ ਗਈ ਔਰ ਉਹਦੇ ਫਾਦਰ ਦੀ ਮੌਤ ਹੋ ਗਈ ਤਾਂ ਮੌਸੇ ਤੁੰਗ ਜਿਹੜਾ ਆ, ਉਹਦੀ ਮਦਰ ਬਿਮਾਰ ਹੋ ਗਈ ਔਰ ਛੋਟਾ ਜਿਹਾ ਬੱਚਾ ਤੇਰਾਂ ਚੌਦਾਂ ਸਾਲ ਦਾ, ਉਹ ਆਪਣੇ ਮਦਰ ਨੂੰ ਹਸਪੀਟਲ ਲੈ ਗਿਆ ਔਰ ਹਸਪੀਟਲ ਜਾ ਕੇ ਉਹਨੇ ਜਦ ਦਾਖਲ ਕਰਾਇਆ ਤਾਂ ਡਾਕਟਰਾਂ ਨੇ ਕਿਹਾ ਕਿ ਪੰਦਰਾਂ ਤੋਂ ਵੀਹ ਦਿਨ ਲੱਗਣਗੇ, ਤੇਰੀ ਮਾਂ ਬਿਮਾਰ ਜਿਹੜੀ ਆ ਉਹ ਠੀਕ ਹੋ ਕੇ ਘਰ ਆ ਜਾਏਗੀ। ਤਾਂ ਮਾਂ ਨੂੰ ਫਿਕਰ ਸੀ, ਅਕਸਰ ਔਰਤਾਂ ਨੂੰ ਘਰ ਦਾ ਬਹੁਤ ਫਿਕਰ ਹੁੰਦਾ। ਤਾਂ ਮੌਸੇ ਤੁੰਗ ਦੀ ਮਾਂ ਨੇ ਕਿਹਾ ਕਿ ਬੇਟਾ, ਘਰ ਦੇ ਵਿੱਚ ਇੱਕ ਬਗੀਚਾ ਲੱਗਾ, ਇਸ ਬਗੀਚੇ ਨੂੰ ਰੋਜ਼ ਪਾਣੀ ਪਾਉਣਾ। ਤਾਂ ਮਾਂ ਨੇ ਕਿਹਾ ਕਿ ਮਾਂ, ਤੂੰ ਫਿਕਰ ਨਾ ਕਰ, ਮੈਂ ਤੇਰੇ ਜਿੰਨੇ ਦਿਨ ਤੂੰ ਹਸਪੀਟਲ ਹੈ ਮੈਂ ਇਹ ਜ਼ਿੰਮੇਵਾਰੀ ਸੰਭਾਲਾਂਗਾ ਔਰ ਮੈਂ ਰੋਜ਼ ਬਗੀਚੇ ਨੂੰ ਪਾਣੀ ਪਾਇਆ ਕਰਾਂਗਾ। ਸਾਥੀਓ, ਜਦ ਪੰਦਰਾਂ ਵੀਹ ਦਿਨਾਂ ਬਾਅਦ ਮਾਂ ਦੀ ਮਾਂ ਠੀਕ ਹੋ ਕੇ ਘਰ ਵਾਪਸ ਆਈ ਤਾਂ ਉਹਨੇ ਦੇਖਿਆ ਕਿ ਜਿਹੜਾ ਬਗੀਚਾ ਸੀ ਉਹ ਸੁੱਕ ਚੁੱਕਾ ਸੀ। ਜਦੋਂ ਬਗੀਚਾ ਸੁੱਕਾ ਦੇਖਿਆ ਤਾਂ ਮਾਂ ਦੀ ਮਾਂ ਨੇ ਕਿਹਾ, ਮਾਓ, ਕਿਆ ਤੂੰ ਬਗੀਚੇ ਨੂੰ ਪਾਣੀ ਨਹੀਂ ਲਾਇਆ? ਮਾਂ ਨੇ ਕਿਹਾ, ਮਾਂ, ਮੈਂ ਰੋਜ਼ ਪਾਣੀ ਲਗਾਉਂਦਾ ਰਿਹਾ। ਉਹਨੇ ਕਿਹਾ, ਦੱਸ ਕਿਸ ਤਰ੍ਹਾਂ ਪਾਣੀ ਲਗਾਉਂਦਾ ਰਿਹਾ? ਉਹਨੇ ਮੱਗ ਚੱਕਿਆ ਔਰ ਬੂਟੇ ਦੇ ਪੱਤਿਆਂ ਦੇ ਉੱਪਰ ਸੁੱਟਿਆ ਔਰ ਕਹਿੰਦਾ, ਮਾਂ, ਮੈਂ ਇਸ ਤਰ੍ਹਾਂ ਪਾਣੀ ਲਗਾਉਂਦਾ ਰਿਹਾ। ਤਾਂ ਮਾਂ ਦੀ ਮਾਂ ਨੇ ਕਿਹਾ, ਮਾਓ, ਗਲਤੀ ਤੇਰੀ ਨਹੀਂ ਟੀਚਰ ਕਰਕੇ, ਗਲਤੀ ਮੇਰੀ ਹੈ ਕਿ ਪਾਣੀ ਜਿਹੜਾ ਉਹ ਬੂਟੇ ਦੇ ਪੱਤਿਆਂ ਉੱਪਰ ਨਹੀਂ, ਬੂਟੇ ਦੀ ਜੜ ਦੇ ਵਿੱਚ ਪਾਇਆ ਜਾਂਦਾ। ਇਸ ਕਰਕੇ ਮੁਲਾਜ਼ਮ ਸਾਥੀਓ, ਤੁਸੀਂ ਸੋਚੋ ਕਿ ਕਿਆ ਅਸੀਂ ਇਹ ਡਿਊਟੀ ਨਿਭਾ ਰਹੇ ਹਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਾਗਰਤ ਕਰਨ ਦੀ? ਜੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਾਗਰਤ ਕਰਨ ਦੀ ਇਹ ਡਿਊਟੀ ਨਹੀਂ ਨਿਭਾ ਰਹੇ ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਫਿਰ ਗੁਲਾਮੀ ਵਾਲੇ ਪਾਸੇ ਧੱਕਣ ਨੂੰ ਤਿਆਰ ਹਾਂ, ਕਿਉਂਕਿ ਅਸੀਂ ਮਹਾਪੁਰਸ਼ਾਂ ਦੀ ਪੂਜਾ ਜ਼ਰੂਰ ਕਰਦੇ ਹਾਂ। ਸਤਿਗੁਰੂ ਕਬੀਰ ਜੀ ਨੇ ਇੱਕ ਗੱਲ ਕਹੀ ਸੀ, ਕਹਿੰਦਾ ਉਹਨਾਂ ਨੇ ਇਹ ਗੱਲ ਕਹੀ ਕਿ ਸੁਖੀਆ ਸਭ ਸੰਸਾਰ ਹੈ, ਖਾਏ ਔਰ ਸੋਏ। ਅਸੀਂ ਕਬੀਰ ਸਾਹਿਬ ਕਹਿੰਦੇ ਸਾਰੇ ਸੁਖੀ ਨੇ, ਖਾਂਦੇ ਨੇ, ਸੌਂਦੇ ਨੇ। ਕਹਿੰਦੇ ਸੁਖੀਆ ਸਭ ਸੰਸਾਰ ਹੈ, ਖਾਏ ਔਰ ਸੋਏ, ਦੁਖੀਆ ਦਾਸ ਕਬੀਰ ਹੈ, ਜਾਗੇ ਔਰ ਰੋਏ। ਕਿਉਂ ਕਬੀਰ ਸਾਹਿਬ ਰੋ ਰਹੇ? ਕਬੀਰ ਸਾਹਿਬ ਇਸ ਲਈ ਰੋ ਰਹੇ ਨੇ ਕਿ ਜਿਹੜੀ ਉਹ ਗੱਲ ਕਹਿਣਾ ਚਾਹੁੰਦੇ ਨੇ, ਜਿਹੜੀ ਉਹ ਤਰਕ ਦੀ ਗੱਲ ਕਹਿਣਾ ਚਾਹੁੰਦੇ ਨੇ, ਜਿਹੜੀ ਉਹ ਵਿਗਿਆਨਕਤਾ ਦੀ ਗੱਲ ਕਹਿਣਾ ਚਾਹੁੰਦੇ ਨੇ, ਜਿਹੜੀ ਇਹਨਾਂ ਦੀ ਅਪਲਿਫਟਮੈਂਟ ਦੀ ਗੱਲ ਕਰਨਾ ਚਾਹੁੰਦੇ ਨੇ, ਉਸ ਪਾਸੇ ਸਮਾਜ ਕੰਮ ਕਰਨ ਨੂੰ ਤਿਆਰ ਨਹੀਂ। ਤਾਂ ਸਾਥੀਓ, ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਮਨਾਉਣਾ ਤਾਂ ਸਾਰਥਕ ਆ ਕਿ ਜੇ ਬਾਬਾ ਸਾਹਿਬ ਅੰਬੇਡਕਰ ਦੇ ਅਧੂਰੇ ਕਾਰਵਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਅਸੀਂ ਦਿਨ ਰਾਤ ਮਿਹਨਤ ਕਰੀਏ, ਆਪਣੀ ਡਿਊਟੀ ਦੇ ਵਿੱਚੋਂ ਸਮਾਂ ਕੱਢ ਕੇ ਆਪਣੇ ਗਰੀਬ ਸਮਾਜ ਨੂੰ ਜਾਗਰਤ ਕਰਨ ਦੇ ਲਈ ਜਾਈਏ, ਕਿਉਂਕਿ ਜੋ ਜੇ ਸਰਕਾਰਾਂ ਤੇ ਡਿਪੈਂਡ ਰਹੇ ਤਾਂ ਸਰਕਾਰਾਂ ਨੇ ਇਹੋ ਜਿਹੀਆਂ ਪਾਲਿਸੀਆਂ ਲੈਂਦੀਆਂ ਨੇ, ਤੁਹਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਪੜ੍ਹ ਨਹੀਂ ਪਾਏਗੀ। ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਉਹਦੇ ਵਿੱਚ ਇਹ ਕਰ ਦਿੱਤਾ ਗਿਆ ਕਿ ਦੇਸ਼ ਦੀ ਇਸ ਜਿਹੜਾ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ, ਉਹਦੇ ਵਿੱਚ ਇਹ ਕਰ ਦਿੱਤਾ ਗਿਆ ਕਿ ਚਾਲੀ ਪਰਸੈਂਟ ਜਿਹੜੀ ਐਜੂਕੇਸ਼ਨ ਆ ਆਨਲਾਈਨ ਮੋਡ ਤੇ ਜਿਹੜੀ ਆ ਉਹ ਲੋਕਾਂ ਨੂੰ ਪ੍ਰੋਵਾਈਡ ਕਰਾਈ ਜਾਏ। ਚਾਲੀ ਪਰਸੈਂਟ ਆਨਲਾਈਨ ਮੋਡ ਤੇ ਜਾਣ ਦਾ ਮਤਲਬ ਹੈ ਕਿ ਚਾਲੀ ਪਰਸੈਂਟ ਟੀਚਰ ਜਿਹੜੇ ਆ ਤੁਹਾਡੇ ਉਹ ਸਕੂਲਾਂ ਕਾਲਜਾਂ ਦੇ ਵਿੱਚ ਨਹੀਂ ਲੱਗਣਗੇ। ਤਾਂ ਜਿਹੜਾ ਸਮਾਜ ਪੜ੍ਹੇਗਾ ਨਹੀਂ, ਜਿਹੜਾ ਸਮਾਜ, ਜਿਹੜੀ ਬੁੱਧ ਨੇ ਗੱਲ ਕਹੀ ਸੀ ਕਿ ਬੁੱਧਮ ਸ਼ਰਣਮ ਗੱਛਾਮੀ, ਬੁੱਧੀ ਬੁੱਧਮ ਸ਼ਰਣਮ ਗੱਛਾਮੀ ਦਾ ਮਤਲਬ ਇਹ ਨਹੀਂ ਆ ਕਿ ਤਥਾਗਤ ਗੌਤਮ ਬੁੱਧ ਦੀ ਸ਼ਰਨ ਚਲੇ ਜਾਓ। ਉਹਦਾ ਮਤਲਬ ਹੈ ਕਿ ਜਿਹੜਾ ਇਨਸਾਨ ਬੁੱਧੀ ਦੀ ਸ਼ਰਨ ਜਾਊਗਾ, ਅਕਲ ਦੀ ਸ਼ਰਨ ਜਾਏਗਾ, ਉਸ ਮਨੁੱਖ ਦਾ ਕਲਿਆਣ ਹੋਏ। ਲੇਕਿਨ ਅੱਜ ਸਿਚੁਏਸ਼ਨ ਕੀ ਆ ਕਿ ਉਹ ਸਾਡੀ ਐਜੂਕੇਸ਼ਨ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ। ਨਵੀਂ ਐਜੂਕੇਸ਼ਨ ਪਾਲਿਸੀ ਦੇ ਤਹਿਤ ਪੰਤਾਲੀ ਹਜ਼ਾਰ ਡਿਗਰੀ ਕਾਲਜ ਚੱਲ ਰਹੇ ਨੇ ਔਰ ਸਰਕਾਰ ਦਾ ਇਹ ਟੀਚਾ ਹੈ ਕਿ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਇਹ ਜਿਹੜੇ ਡਿਗਰੀ ਕਾਲਜ ਨੇ ਉਹ ਪੰਤਾਲੀ ਹਜ਼ਾਰ ਤੋਂ ਘਟਾ ਕੇ ਪੰਦਰਾਂ ਹਜ਼ਾਰ ਕੀਤੇ ਜਾਣ। ਕਿਉਂ? ਤੁਸੀਂ ਖੁਦ ਸੋਚੋ, ਜਦ ਦੇਸ਼ ਦੀ ਆਬਾਦੀ ਸੌ ਕਰੋੜ ਤੋਂ ਘੱਟ ਸੀ ਤਾਂ ਇਸ ਦੇਸ਼ ਦੇ ਵਿੱਚ ਪੰਤਾਲੀ ਹਜ਼ਾਰ ਡਿਗਰੀ ਕਾਲਜ ਨੇ। ਜਦ ਇਸ ਦੇਸ਼ ਦੀ ਆਬਾਦੀ ਡੇਢ ਸੌ ਕਰੋੜ ਤੇ ਪਹੁੰਚ ਗਈ ਆ ਤਾਂ ਇਸ ਦੇਸ਼ ਦੇ ਵਿੱਚ ਡਿਗਰੀ ਕਾਲਜਾਂ ਨੂੰ ਘੱਟ ਕੀਤਾ ਜਾ ਰਿਹਾ। ਕਿਉਂ ਘੱਟ ਕੀਤਾ ਜਾ ਰਿਹਾ? ਕਿਉਂਕਿ ਜੇ ਪੜ੍ਹੇਗਾ ਜਿਹੜਾ ਸਮਾਜ ਉਹ ਤਰੱਕੀ ਕਰੇਗਾ, ਜਿਹੜਾ ਪੜ੍ਹੇਗਾ ਉਹ ਸਵਾਲ ਪੈਦਾ ਕਰੇਗਾ, ਜਿਹੜਾ ਪੜ੍ਹੇਗਾ ਉਹ ਅਣਖ ਤੇ ਇੱਜ਼ਤ ਨਾਲ ਜੀਣਾ ਚਾਹੇਗਾ। ਇਸ ਲਈ ਮੌਜੂਦਾ ਸਮੇਂ ਦੇ ਵਿੱਚ ਸਰਕਾਰਾਂ ਚਾਹੁੰਦੀਆਂ ਕਿ ਸਮਾਜ ਨੂੰ ਅਨਪੜ੍ਹ ਰੱਖਿਆ ਜਾਏ। ਤੋ ਇਸ ਕਰਕੇ ਸਾਥੀਓ, ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾਉਣਾ, ਉਹਨਾਂ ਦੇ ਨਾਂ ਤੇ ਭੰਗੜੇ ਪਾਉਣਾ, ਉਹਨਾਂ ਦੇ ਨਾਂ ਤੇ ਫੈਸਟੀਵਲ ਕਰਨੇ, ਇਹਦੇ ਨਾਲ ਮੈਂ ਸਮਝਦਾ ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ ਜਿਹੜਾ ਉਹ ਪੂਰਾ ਹੋਣ ਵਾਲਾ ਨਹੀਂ ਆ। ਬਾਬਾ ਸਾਹਿਬ ਅੰਬੇਡਕਰ ਦਾ ਜੇ ਮਿਸ਼ਨ ਆਪਾਂ ਪੂਰਾ ਕਰਨਾ ਚਾਹੁੰਦੇ ਆ, ਬਾਬਾ ਸਾਹਿਬ ਅੰਬੇਡਕਰ ਦੀ ਤਾਂ ਵਿਚਾਰਾਂ ਤੇ ਸਾਨੂੰ ਅਮਲ ਕਰਨਾ ਪਏਗਾ, ਬਾਬਾ ਸਾਹਿਬ ਅੰਬੇਡਕਰ ਦੀ ਗੱਲ ਮੰਨਣੀ ਪਏਗੀ ਔਰ ਉਹਨਾਂ ਦੀ ਗੱਲ ਮੰਨ ਕੇ ਸਮਾਜ ਨੂੰ ਵੀ ਜਾਗਰਤ ਕਰਨਾ ਪਏਗਾ। ਜੇ ਅਸੀਂ ਸਮਾਜ ਨੂੰ ਜਾਗਰਤ ਨਹੀਂ ਕਰਦੇ ਤਾਂ ਮੈਂ ਸਮਝਦਾ ਕਿ ਅਸੀਂ ਬਹੁਤ ਵੱਡਾ ਧੋਖਾ ਕਰ ਰਹੇ ਹਾਂ ਸਾਡੀ ਆਉਣ ਵਾਲੀ ਪੀੜ੍ਹੀ ਦੇ ਨਾਲ। ਜੇ ਸਾਡੀ ਆਉਣ ਵਾਲੀ ਪੀੜ੍ਹੀ ਜੇ ਗੁਲਾਮ ਹੋ ਗਈ ਤਾਂ ਮੈਂ ਸਮਝਦਾ ਕਿ ਅਸੀਂ ਫਿਰ ਦੁਬਾਰਾ ਉੱਭਰ ਨਹੀਂ ਪਾਵਾਂਗੇ। ਇਸ ਕਰਕੇ ਸਾਰੇ ਸਾਥੀ ਆਪਣੀ ਆਪਣੀ ਰਿਸਪੌਂਸਿਬਿਲਟੀ ਸਮਝਦੇ ਹੋਏ ਆਪਣੇ ਕੰਮ ਦੇ ਨਾਲ ਨਾਲ ਆਪਣੇ ਸਮਾਜ ਦੇ ਕੰਮ ਕਰਨ ਦੇ ਲਈ ਵੀ ਜਾਇਆ ਕਰੋ। ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ ਲੋਕਾਂ ਨੂੰ ਦੱਸਣ ਦੇ ਲਈ ਜਾਇਆ ਕਰੋ। ਬਹੁਤ ਸਾਰੇ ਆਫੀਸਰ ਨੇ ਜਿਹੜੇ ਰਿਟਾਇਰ ਹੋ ਕੇ ਘਰਾਂ 'ਚ ਬੈਠ ਗਏ ਨੇ ਔਰ ਉਹ ਉਹਨਾਂ ਦੇ ਬੱਚੇ ਵੀ ਕਈਆਂ ਦੇ ਅਨਇੰਪਲੋਇਡ ਫਿਰ ਰਹੇ ਨੇ। ਤਾਂ ਉਹਨਾਂ ਨੇ ਕਦੀ ਵੀ ਇਹਨਾਂ ਚੀਜ਼ਾਂ ਦਾ ਐਨਾਲਿਸਿਸ ਕਰਨ ਦੀ ਲੋੜ ਜਿਹੜੀ ਆ ਮਹਿਸੂਸ ਨਹੀਂ ਕੀਤੀ ਕਿ ਬਾਬਾ ਸਾਹਿਬ ਅੰਬੇਡਕਰ ਕੀ ਕਹਿ ਕੇ ਗਏ ਸੀ। ਉਹ ਕਿਤੇ ਨਾ ਕਿਤੇ ਕੁਝ ਹੋਰ ਕੰਮਾਂ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਕਰ ਲੈਂਦੇ ਨੇ, ਬਾਬਾ ਸਾਹਿਬ ਅੰਬੇਡਕਰ ਦੇ ਕਾਰਵਾਂ ਨੂੰ ਅੱਗੇ ਵਧਾਉਣ ਦੇ ਲਈ ਕੋਈ ਵੀ ਕੰਮ ਨਹੀਂ ਕਰ ਰਹੇ। ਇਸ ਕਰਕੇ ਸਾਥੀਓ, ਜੇ ਬਾਬਾ ਸਾਹਿਬ ਅੰਬੇਡਕਰ ਦੇ ਸੱਚੇ ਪੈਰੋਕਾਰ ਬਣਨਾ, ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾਉਣ ਦਾ ਤਾਂ ਸਾਰਥਕ ਹੈ ਜੇ ਬਾਬਾ ਸਾਹਿਬ ਅੰਬੇਡਕਰ ਦੀ ਗੱਲ, ਬਾਬਾ ਸਾਹਿਬ ਅੰਬੇਡਕਰ ਦਾ ਵਿਚਾਰ ਅਸੀਂ ਆਪਣੇ ਘਰ 'ਚ ਇੰਪਲੀਮੈਂਟ ਕਰੀਏ ਔਰ ਆਪਣੇ ਸਮਾਜ ਦੇ ਵਿੱਚ ਇੰਪਲੀਮੈਂਟ ਕਰੀਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਸਭ ਤੋਂ ਰਜਾ ਚਾਹੁੰਦਾ। ਜੈ ਭੀਮ, ਜੈ ਭਾਰਤ। ਬੋਲਦਿਆਂ ਕੋਈ ਸ਼ਬਦ ਵੱਧ ਘੱਟ ਬੋਲ ਗਿਆ ਹੋਵਾਂ ਤਾਂ ਉਸ ਗੱਲ ਦੀ ਮਾਫੀ ਚਾਹੁੰਦਾ।